ਅੱਜ ਅਸੀਂ ਹੁਸ਼ਿਆਰਪੁਰ ਦੀ ਇੱਕ ਬਹੁਤ ਹੀ ਸ਼ਾਨਦਾਰ ਕਲੋਨੀ ਗਰੀਨ ਪੀਅਰਸ ਦੇ ਵਿੱਚ ਖੜੇ ਹਾਂ, ਜਿੱਥੇ ਅਸੀਂ ਅਰੋੜਾ ਮਹਾ ਸਭਾ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਸਾਡੇ ਪ੍ਰਧਾਨ ਜੀ ਰਮੇਸ਼ ਅਰੋੜਾ ਜੀ ਔਰ ਸਾਡੇ ਇਸ ਗ੍ਰੀਨ ਪ੍ਰੋਜੈਕਟ ਦੇ ਪੰਜਾਬ ਦੇ ਚੇਅਰਮੈਨ ਸ਼੍ਰੀ ਦਵਿੰਦਰ ਅਰੋੜਾ ਜੀ ਔਰ ਉਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਇਸ ਕਲੋਨੀ ਦੇ ਵਿੱਚ ਅਸੀਂ ਪਲਾਂਟਸ ਲਗਾਉਣ ਵਾਸਤੇ ਆਏ ਹਾਂ। ਔਰ ਇਹ ਮੁਹਿੰਮ ਜਿਹੜੀ ਆ, ਇਹ ਅਸੀਂ ਸੋਲਾਂ ਜੁਲਾਈ ਤੋਂ ਪੰਦਰਾਂ ਅਗਸਤ ਤੱਕ ਪੂਰੇ ਪੰਜਾਬ ਦੇ ਵਿੱਚ ਚਲਾ ਰਹੇ ਹਾਂ। ਪੰਜਾਬ ਦੇ ਲਗਭਗ ਹਰ ਜ਼ਿਲ੍ਹੇ 'ਚ, ਸ਼ਹਿਰ ਦੇ ਵਿੱਚ ਅਸੀਂ ਟਾਰਗੇਟ ਆ ਕਿ ਪੰਜਾਹ ਜਗ੍ਹਾ ਤੇ ਘੱਟ ਤੋਂ ਘੱਟ ਅਸੀਂ ਪੰਜਾਬ ਦੇ ਵਿੱਚ ਪੌਦੇ ਲਗਾ ਕੇ ਆਪਣੇ ਸੋਹਣੇ ਪੰਜਾਬ ਨੂੰ ਅਸੀਂ ਹਰਾ ਭਰਾ ਕਰਨ ਜਾ ਰਹੇ ਹਾਂ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਅੱਜ ਇੱਥੇ ਪੌਦੇ ਲਗਾਉਣ ਤੋਂ ਬਾਅਦ ਆਪਾਂ ਜਿੱਥੇ ਵੀ ਰਹਿੰਦੇ ਹਾਂ, ਆਪਣੇ ਮੁਹੱਲੇ 'ਚ, ਗਲੀ 'ਚ, ਘਰ ਦੇ ਵਿੱਚ, ਜਿੱਥੇ ਮਰਜ਼ੀ ਰਹਿੰਦੇ ਹਾਂ, ਕੋਈ ਵੀ ਸਭਾ ਸੁਸਾਇਟੀ ਦੇ ਨਾਲ ਜੁੜੇ ਹੋਏ ਆ, ਸਭ ਨੂੰ ਬੇਨਤੀ ਆ ਕਿ ਦੋ ਚਾਰ ਪੰਜ ਪੌਦੇ ਜ਼ਰੂਰ ਲਗਾਓ, ਕਿਉਂਕਿ ਜਿਸ ਤਰ੍ਹਾਂ ਦਾ ਵਾਤਾਵਰਣ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹੋਣ ਜਾ ਰਿਹਾ, ਉਹਦਾ ਇੱਕੋ ਹੀ ਤਰੀਕਾ ਹੈ ਕਿ ਆਪਾਂ ਪਲਾਂਟਸ ਲਗਾਈਏ ਤਾਂ ਕਿ ਪਰਿਆਵਰਨ ਜਿਹੜਾ ਹੈਗਾ ਉਹ ਸੁਰੱਖਿਅਤ ਰਹਿ ਸਕੇ। ਤੁਸੀਂ ਸਾਰੇ ਦੇਖਦੇ ਆ ਕਿ ਹਰ ਘਰ ਦੇ ਵਿੱਚ ਦੋ, ਚਾਰ, ਛੇ, ਅੱਠ ਏਸੀ ਲੱਗ ਗਏ, ਕਿੰਨੀਆਂ ਕਾਰਾਂ ਹੋ ਗਈਆਂ, ਕਿੰਨੇ ਬਾਈਕ ਹੋ ਗਏ, ਔਰ ਇਹ ਸਭ ਪੋਲੂਸ਼ਨ ਜਿਹੜਾ ਹੈਗਾ ਬੜੀ ਤੇਜ਼ੀ ਦੇ ਨਾਲ ਫੈਲ ਰਿਹਾ। ਇਹਦੇ ਤੋਂ ਬਚਣ ਦਾ ਇੱਕੋ ਹੀ ਤਰੀਕਾ, ਪਾਣੀ ਬਚਾਓ ਔਰ ਪੌਦੇ ਲਗਾਓ, ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈਗੀ ਆ, ਉਹ ਘੱਟ ਤੋਂ ਘੱਟ ਸੁੱਖ ਦੀ ਨੀਂਦ ਲੈ ਸਕੇ।
ਸਰ ਸਰ ਪੌਦੇ ਤਾਂ ਲਗਾਏ ਜਾ ਰਹੇ ਹਨ, ਜਿਹੜੇ ਅਵਾਰਾ ਪਸ਼ੂ ਹੈਗੇ ਉਹ ਪੌਦਿਆਂ ਨੂੰ ਖਰਾਬ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ ਹੈ?
ਬਹੁਤ ਬਹੁਤ ਧੰਨਵਾਦ। ਦੇਖੋ, ਅਸੀਂ ਜਿਹੜੀ ਅਸੀਂ ਜਿਸ ਕਲੋਨੀ 'ਚ ਪੌਦੇ ਲਗਾ ਰਹੇ ਹਾਂ ਤੇ ਕੋਈ ਅਵਾਰਾ ਪਸ਼ੂ ਨਹੀਂ ਹੈਗਾ। ਇੱਥੇ ਸਰਦਾਰ ਚਰਨਜੀਤ ਸਿੰਘ ਅਰੋੜਾ ਜੀ, ਜਿਨ੍ਹਾਂ ਨੂੰ ਅਸੀਂ ਅੱਜ ਅਰੋੜਾ ਮਹਾਸਭਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਚੇਅਰਮੈਨ ਘੋਸ਼ਿਤ ਕਰ ਰਹੇ ਹਾਂ, ਉਹਨਾਂ ਦੇ ਪਿਤਾ ਜੀ ਵੀ ਨਾਲ ਖੜੇ ਆ। ਇਹਨਾਂ ਕੋਲ ਅਸੀਂ ਕਮਿਟਮੈਂਟ ਲਿੱਤੀ ਆ ਕਿ ਸਾਡੀ ਇਸ ਕਲੋਨੀ 'ਚ ਪੌਦੇ ਲੱਗ ਰਹੇ। ਇਹ ਕਲੋਨੀ ਪਹਿਲਾਂ ਹੀ ਦੇਖੋ ਬਹੁਤ ਹਰੀ ਭਰੀ ਆ। ਜਿੰਨੇ ਪੌਦੇ ਲਗਾਓਗੇ, ਉਹਨਾਂ ਸਾਰੇ ਦੀ ਇਹਨਾਂ ਨੇ ਜ਼ਿੰਮੇਵਾਰੀ ਲਿੱਤੀ ਕਿ ਉਹਨਾਂ ਦੀ ਦੇਖਭਾਲ ਵੀ ਕਰੂਗੇ। ਜਿਹੜੀ ਅਵਾਰਾ ਪਸ਼ੂਆਂ ਦੀ ਗੱਲ ਆ, ਉਹ ਪੂਰੇ ਪੰਜਾਬ ਦੀ ਸਮੱਸਿਆ, ਉਹ ਸਰਕਾਰ ਦਾ ਕੰਮ ਆ ਵੀ ਉਹਨਾਂ ਨੂੰ ਦੇਖ ਰੇਖ ਕਿੱਦਾਂ ਕਰਨਾ। ਅਸੀਂ ਪੌਦੇ ਉੱਥੇ ਲਗਾਵਾਂਗੇ ਜਿੱਥੇ ਪੌਦੇ ਬਚਣ।
ਅਰੋੜਾ ਮਹਾਸਭਾ ਹੁਸ਼ਿਆਰਪੁਰ ਵੱਲੋਂ ਜਿਹੜਾ ਕਲੀਨ ਐਂਡ ਗ੍ਰੀਨ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ, ਸਾਡੇ ਪ੍ਰਧਾਨ ਰਮੇਸ਼ ਅਰੋੜਾ ਜੀ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਪੰਜਾਬ ਪ੍ਰਧਾਨ ਕਮਲਜੀਤ ਸੇਤੀਆ ਜੀ ਔਰ ਸਾਡੇ ਅਰੋੜਾ ਮਹਾਸਭਾ ਦੇ ਮੈਂਬਰ ਔਰ ਸ਼ਹਿਰ ਤੋਂ ਆਈ ਹੋਈ ਸਾਰੀ ਕਰੀਮ ਔਰ ਚਰਨਜੀਤ ਸਿੰਘ ਜੀ ਸਾਡੇ ਜਿਹੜੇ ਚੇਅਰਮੈਨ ਆ ਜ਼ਿਲ੍ਹੇ ਦੇ, ਔਰ ਸਾਰਿਆਂ ਨੇ ਮਿਲ ਕੇ ਅੱਜ ਜਿਹੜਾ ਪ੍ਰੋਜੈਕਟ ਕੀਤਾ ਹੈ ਬੂਟੇ ਲਾਉਣ ਦਾ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਔਰ ਬੂਟੇ ਲਾਉਣੇ ਕਿਉਂ ਜ਼ਰੂਰੀ ਆ? ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਆਪਾਂ ਕੀ ਦੇ ਕੇ ਜਾ ਰਹੇ ਆ, ਇਹ ਆਪਾਂ ਸੋਚਣਾ ਹੈ। ਆਪਾਂ ਸਾਫ਼ ਹਵਾ ਦੇਣ ਵਾਸਤੇ ਉਹਨਾਂ ਨੂੰ ਬੂਟੇ ਆਪਾਂ ਨੂੰ ਲਾਣੇ ਹੀ ਪੈਣਗੇ ਤਾਂ ਕਿ ਜਿਹੜਾ ਵਾਤਾਵਰਨ ਸ਼ੁੱਧ ਰਵੇ ਔਰ ਆਪਣੀ ਆਉਣ ਵਾਲੀ ਜਨਰੇਸ਼ਨ ਸੁਖੀ ਔਰ ਵਧੀਆ ਸੰਪੰਨ ਰਹੇ ਔਰ ਪੂਰਾ ਮਤਲਬ ਉਹਨਾਂ ਨੂੰ ਤੰਦਰੁਸਤ ਰਹੇ, ਤਾਂ ਕਿ ਪੰਜਾਬ ਤੰਦਰੁਸਤ ਰਹੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਬੂਟਾ ਚਾਹੇ ਆਪਣੇ ਜਨਮ ਦਿਨ ਤੇ, ਚਾਹੇ ਆਪਣੇ ਕਿਸੇ ਵੀ ਖੁਸ਼ੀ ਦੇ ਫੰਕਸ਼ਨ ਤੇ ਜ਼ਰੂਰ ਲਾਣ, ਤਾਂ ਕਿ ਆਪਾਂ ਪੰਜਾਬ ਨੂੰ ਹਰਾ ਭਰਾ ਕਰ ਸਕੀਏ ਔਰ ਵਾਤਾਵਰਨ ਨੂੰ ਸ਼ੁੱਧ ਕਰ ਸਕੀਏ। Thank you very much.
ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਜੀਤ ਕਾਲਰਾ ਹੁਸ਼ਿਆਰਪੁਰ ਤੋਂ। ਮੈਨੂੰ ਜੋ ਅੱਜ ਜ਼ਿੰਮੇਵਾਰੀ ਲਗਾਈ ਆ ਅਰੋੜਾ ਮਹਾ ਸਭਾ ਨੇ, ਮੈਂ ਉਹਨੂੰ ਦਿਲੋਂ ਨਿਭਾਵਾਂਗਾ ਤੋਂ ਆਉਣ ਵਾਲੇ ਆਉਣ ਵਾਲੇ ਸਮੇਂ 'ਚ ਵੱਧ ਚੜ੍ਹ ਕੇ ਇਹਦੇ 'ਚ ਆਪਣੇ ਦਿਲੋਂ ਹਿੱਸਾ ਲਵਾਂਗਾ। ਸ਼ੁਕਰੀਆ ਜੀ।